DELHI CRIME NEWS ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ ਤੇ ਮੈਂ ਹਾਂ ਸਤਪਾਲ ਸਿੰਘ ਸਿੱਧੂ। ਅੱਜ ਅਸੀਂ ਪਹੁੰਚੇ ਹਾਂ ਹਲਕਾ jalalabad ਦੇ bdpo ਦਫ਼ਤਰ ਦੇ ਅੰਦਰ। ਤਾਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ bdpo ਦਫ਼ਤਰ ਦੀਆਂ, ਜਿੱਥੇ ਵੱਖ-ਵੱਖ ਪਿੰਡਾਂ ਤੋਂ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਆ। ਦੱਸ ਦਈਏ ਕਿ ਸਰਪੰਚੀ ਦੀਆਂ ਚੋਣਾਂ ਜਿਹੜੀਆਂ ਬੜਾ ਜੋਰਾਂ ਸ਼ੋਰਾਂ ਤੇ ਆ, ਤਾਂ ਲੋਕ ਜਿਹੜੇ ਵੱਖ-ਵੱਖ ਪਿੰਡਾਂ ਤੋਂ ਇੱਥੇ ਆਪਣੇ ਜਿਹੜੇ ਨਾਮਜ਼ਦਗੀ ਦੇ ਫਾਰਮ ਜਿਹੜੇ ਇੱਥੇ ਭਰਨ ਆਏ ਆ। ਤਾਂ ਇਸ ਟਾਈਮ ਅਸੀਂ bdpo ਦਫ਼ਤਰ ਦੇ ਜਿਹੜੇ ਅੰਦਰ ਖੜੇ ਆ, ਤਾਂ ਅੰਦਰ ਦੀਆਂ ਵੀ ਤੁਹਾਨੂੰ ਅਸੀਂ ਤਸਵੀਰਾਂ ਦਿਖਾਉਣੇ ਆ। bdpo ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਜਿਹੜਾ ਅੱਜ ਦਾ ਮਾਹੌਲ ਆ ਉਹ ਕਿਸ ਤਰ੍ਹਾਂ ਹੈ। ਅੱਜ ਇੱਥੇ ਲਾਊਡ ਸਪੀਕਰ ਵੀ ਜਿਹੜਾ ਇੱਥੇ ਲਗਾਇਆ ਗਿਆ ਹੈ ਤੇ ਕੱਲ ਜਿਹੜਾ ਇੱਥੇ ਕਾਫੀ ਹੰਗਾਮਾ ਹੋਇਆ ਸੀ, ਉਸ ਦੇ ਬਾਰੇ ਵੀ ਜਿਹੜੀ ਚਰਚਾ ਕਰਾਂਗੇ। ਤਾਂ ਤਸਵੀਰਾਂ ਤੁਹਾਨੂੰ ਅਸੀਂ ਇੱਕ ਵਾਰੀ ਅੰਦਰ ਦੀਆਂ ਦਿਖਾ ਰਹੇ ਹਾਂ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਤਸਵੀਰਾਂ ਜਿਹੜੀਆਂ ਉਹ ਅੰਦਰ ਦੀਆਂ ਸਾਰੀਆਂ ਦਿਖਾ ਦੇਣਾ।
ਦਫ਼ਤਰ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਆ ਜੀ?
ਦੇਖੋ, ਤੁਸੀਂ ਦੇਖ ਹੀ ਰਹੇ ਹੋ, ਅੱਜ ਸਾਡੇ ਮਾਣਯੋਗ ਏਡੀ ਸਾਹਿਬ ਵੀ ਆਏ ਆ। ਉਹ ਆਪਦਾ ਜਿਹੜਾ ਹੈਗਾ ਜਾਇਜ਼ਾ ਲੈਣ ਆਏ ਸੀਗੇ ਸਾਰੇ ਕੰਮ ਕਰਦਾ ਵੀ ਕਿਸ ਤਰ੍ਹਾਂ ਕੰਮ ਹੋ ਰਿਹਾ। ਪਬਲਿਕ ਹੈ, ਪਬਲਿਕ ਨੂੰ ਜਿਹੜਾ ਪਾਣੀ ਧਾਣੀ ਦਾ ਇੰਤਜ਼ਾਮ ਸਾਡੇ ਵੱਲੋਂ ਕੀਤਾ ਗਿਆ ਸਾਰਾ, ਕਿਸੇ ਨੂੰ ਕੋਈ ਦਿੱਕਤ ਨਹੀਂ ਆ ਰਹੀ। ਬਾਕੀ ਛਾਂ ਦਾ ਇੰਤਜ਼ਾਮ ਤਾਂ ਤੁਸੀਂ ਦੇਖ ਹੀ ਰਹੇ ਹੋ, ਸਾਡੇ ਗ੍ਰੀਨਰੀ ਜਿਹੜੀ ਹੈ ਬਹੁਤ ਜ਼ਿਆਦਾ ਜਿਹੜੀ ਹੈ ਦਫ਼ਤਰ ਦੇ ਵਿੱਚ, ਤੇ ਛਾਵੇਂ ਬੈਠੇ ਲੋਕ। ਬਾਕੀ ਚਾਹ ਪਾਣੀ ਦਾ ਅਰੇਂਜਮੈਂਟ ਵੀ ਕਰਿਆ ਹੋਇਆ। ਬਾਕੀ ਹੁਣ ਜਿਹੜਾ ਅੱਜ ਸਾਊਂਡ ਸਿਸਟਮ ਲਾ ਕੇ ਵੀ ਅਸੀਂ ਕੀਤਾ, ਸਾਡੇ ਕੋਲ ਤਕਰੀਬਨ 2000 ਦੇ ਲਗਭਗ ਸਾਡੇ ਕੋਲ ਐਪਲੀਕੇਸ਼ਨ ਆਈਆਂ ਸੀਗੀਆਂ। ਉਹਨਾਂ ਚੋਂ ਜਿਹੜਾ ਹੈਗਾ 1911-12 ਦੇ ਲਗਭਗ ਅਸੀਂ ਜਿਹੜੀਆਂ ਉਹ ਜਾਰੀ ਕਰਤੀਆਂ। ਬਾਕੀ ਕੋਈ 95 ਕੇ ਰਹਿੰਦੀਆਂ। ਬਾਕੀ ਹੁਣ ਹੋਰ ਵੀ ਜਿਹੜੀਆਂ 150-200 ਫਾਈਲ ਹੋਰ ਆ ਗਈ, ਉਹ ਸ਼ਾਮ ਤੱਕ ਅਸੀਂ ਸਾਰੀ ਕਲੀਅਰ, ਜਿੰਨੇ ਵੀ ਸਾਡੇ ਕੋਲੇ ਫਾਈਲ ਆਈ ਨਾ, ਅੱਜ ਉਹ ਸ਼ਾਮ ਤੱਕ ਕਲੀਅਰ ਕਰਕੇ ਜਾਵਾਂਗੇ।
ਸਰ, ਸੁਚਾਰੂ ਢੰਗ ਨਾਲ ਕੰਮ ਚੱਲ ਰਿਹਾ ਜੀ?
ਹਾਂਜੀ, ਬਿਲਕੁਲ ਜੀ, ਬਿਲਕੁਲ।
ਧੰਨਵਾਦ।
DELHI CRIME NATIONAL NEWS, ਨਜ਼ਰ ਸਭ ਪਰ।